ر مانسک روگی پیدا ہو رہے نے سکلوں روگی میم پنجابی یونیورسٹی ایک بچی چیٹھی آئی اس نام اندازہ لایا ہندو گرانے دیئے सनातन मत नु ਮੰਨਣ ਵਾਲੇ ਗ੍ਰਹ ਕਹਿ ਲਗੇ ਮੈਂ ਕੋਈ ਦੋ ਇਨ ਵੇਲੇ ਆ ਤੋ ਟੀਵੀ ਤੇ ਕਥਾ ਸੁਣ ਰਹੀ ਆ ਤੁਹਾਡੀ ਇਤਨਾ ਪ੍ਰਭਾਵਕ ਮੇਰਾ ਮਨ ਹੋਇਆ ਜੇ ਕਰ ਲੈ ਮੈਂ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੱਚੀ ਬਣ ਜਾਵਾਂ ਔਰ ਕਹਿ ਲਗੇ ਤੇ ਯੂਨੀਵਰਸਿਟੀ ਦੇ ਸਿੱਖ ਮੁੰਡਿਆਂ ਨੂੰ ਵੇਖ ਕੇ ਮੇਰੇ ਮਨ ਵਿੱਚ ਗਹਿਣਾ ਪੈਦਾ ਹੋ ਜਾਂਦੀ ਹੈ ਸਿੱਖ ਧਰਮ ਬਸ ਤੇ ਉਹਦੇ ਲਵਸ ਜੋ ਉਸਨੇ ਲਿਖੇ ਵਨ ਕੰਨ ਮੈਂ ਦੋ ਗਦਾ ਚ ਪਈ ਗੁਰ ਬਾਣੀ ਸੁਣ ਕੇ ਜੇ ਕਰਦਾ ਮੈਂ ਗੁਰ ਨਾਨਕ ਦੀ ਬੱਚੀ ਬਣ ਜਾਵਾ ਕਲਗੀਧਰ ਦੀ ਬੱਚੀ ਬਣ ਜਾਵਾ ਤੇ ਜਿਹੜੇ ਆਲਰੇਡੀ ਬਣੇ ਹੋਏ ਨੇ ਉਹਨਾਂ ਦੀ ਜੀਵਨ ਸ਼ੈਲੀ ਦੇਖ ਕੇ ਨਫ਼ਰਤ ਪੈਦਾ ਹੋ ਤੇ ਕੁਝ ਵੀ ਨਹੀਂ ਤੇ ਤੇ ਦਾੜੀਆਂ ਮੁਲਾਇਏ ਬੈਠੇ ਸਿਰ ਲੋਲ ਗੋੜ ਕਰੀ ਬੈਠੇ ਸਿੱਖ ਗਰਾਨੇ ਦੇ ਬੱਚੇ ਇਹ ਇਹਨਾਂ ਦੀ ਹਾਲਤ ਇੱਕ ਹਿੰਦੂ ਬੱਚੀ ਮੈਨੂੰ ਲਿਖਦੀ ਹੈ ਉਹਦੀ ਲਿਖਣ ਸ਼ੈਲੀ ਤੋਂ ਹੀ ਮੈਂ ਅੰਦਾਜ਼ਾ ਲਾਇਆ ਸਾਇਤਿਕ ਰੁਚੀਆਂ ਦੀ ਮਾਲਕ ਹੈ ਸਿਆਣੀ ਹੈ ਸੋਜਵਾਲ ਇਹ ਵਿਸ਼ਵ ਵਿਦਿਆਲੇ ਇਹ ਕਾਲਜ ਇਹ ਸਕੂਲ ਵਿਰੰਕਰ ਮਾਨੁਸ਼ੇ ਕਰੋਗੇ ਨੋ ਜਨਮ ਦੇ ਰਹੇ ਨੇ ਮੈਂ ਹਿੰਮਤ ਲਾ ਲ ਇਤਨੇ ਗੱਲ ਤੇ ਕਹਿ ਰਿਆਂ ਪਤਨ ਇਹ ਅਧਿਆਪਕ ਪ੍ਰੋਫੈਸਰ ਕਾਮਾ ਅਖਰ ਕੇ ਤੇ ਮੇਰੀ ਜਾਨ ਨਾ ਖਾਰ ਲਗਤ ਹੈ ਉਹ ਜਿਵੇਂ ਕੁਛ ਸਮੇਂ ਬਾਅਦ ਜਿਹੜੇ ਇਹਨਾਂ ਦੇ ਵਿਚਾਰ ਪੜਨ ਨੂੰ ਮਿਲਦੇ ਨੇ ਇਹ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਇਹ ਫਲਾਣੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ ਐ ਵੀ ਨਹੀਂ ਪੜਨੀ ਚਾਹੀਦੀ ਉਹ ਵੀ ਨਹੀਂ ਐਦੀ ਲੋੜ ਨਹੀਂ ਐਦੀ ਕੀ ਲੋੜ ਹੈ ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸਾਹਿਬ ਦੇ ਸਵੇਰੇ ਜਦ ਅਮਰਤ ਵੇਲੇ ਪ੍ਰਕਾਸ਼ ਆਉਂਦਾ ਹੈ ਇਹਦੇ ਉੱਤੇ ਵੀ ਕਿੰਨ ਤੋਂ ਪਰਮ ਤਾ ਲਿਖਿਆ ਹੋਇਆ ਮਸੇਨਾ ਪ੍ਰੋਫੈਸਰਾਂ ਦੇ ਨਹੀਂ ਕੰਮ ਹੈ ਬੜੇ ਲਿਖ ਬੜੇ ਸੋਝਾ ਇਹਨਾਂ ਦਾ ਵਾਸ ਚਲੇ ਸਾਰੀ ਦੁਨੀਆ ਨੂੰ ਨਾਸਤਿਕ ਬਣਾ ਕੇ ਰੱਖ ਦੈਂ ਖੈਰ ਆ ਗਈ ਇਹ ਇਤਨੇ ਗੱਲ ਕਿਦਲੇ ਮੇਲੇ ਤੇ ਵਿਚਾਰ ਵਟਾਂਦਰਾ ਕਰਨੇ ਆਂਦੇ ਆਂ ਬੈਂਕਰ ਰੋਗੇ ਪੈਦਾ ਹੋ ਰਹੇ ਨੇ ਸਕੂਲ ਤੋਂ ਕਾਲਜਾਂ ਤੋਂ ਵਿਸ਼ਵ ਵਿਦਿਆਲਿਆ ਮਨ ਦੀ ਫਿਕਰ ਹੀ ਨਹੀਂ ਕੀਤੀ ਜਾਂਦੀ ਮੈਂ ਇੱਕ ਧਾਰਮਿਕ ਵਿਦਿਆਲਾ ਫਿਰ ਹੁਣ ਤੇ ਉਹ ਬੰਦ ਹੋ ਗਿਆ ਉਹਦੇ ਚ ਜਿਹੜੇ ਅਧਿਆਪਕ ਸਨ ਜਿਨ੍ਹਾਂ ਨੇ ਧਰਮ ਦੀ ਵਿਦਿਆ ਪੜਾਣੀ ਸੀ ਗੁਰਮਤ ਪੜਾਣੀ ਸੀ ਗੁਰਮਤਿ ਪ੍ਰਾਨਵ ਵਾਲੇ ਆਪ ਅੰਮ੍ਰਿਤ ਧਾਰੀ ਨਹੀਂ ਸਨ ਗੁਰਮਤਿ ਪ੍ਰਾਨਵ ਵਾਲੇ ਆਪ ਕਿਹਦਾ ਧਾਰੀ ਨਹੀਂ ਸਨ ਗੁਰਮਤਿ ਪ੍ਰਾਨਵ ਵਾਲੇ ਆਪ 10 ਵਜੇ ਉੱਠਦੇ ਸਨ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ ਅੰਮ੍ਰਿਤ ਵੇਲੇ ਦੀ ਮਹਿਮਾ ਦਸਣ ਵਾਸੇ ਕਲਾਸ ਵਿੱਚ ਆ ਜਾਂਦੇ ਸਨ ਕੋਈ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ ਕਿੰਨਾ ਅਧਿਆਪਕਾਂ ਦੇ ਰਾਹੇ ਗਿਆ ਧਰਮ ਵਰ ਸਕਦਾ ਸੀ ਬੱਚਿਆਂ ਦੇ ਦਿਲ ਦਿਮਾਗ ਵਿੱਚ ਬੈਠ ਸਕਦਾ ਸੀ ਖੈਰ ਇਹ ਤੇ ਨੇ ਵਿਚਾਰ ਗੱਲ ਆ ਗਈ ਮਨ ਨੂੰ ਖੁਰਾਕ ਚੰਗੇ ਨਹੀਂ ਮਿਲ ਰਹੀ ਪਰਵਾਰ ਤੋਂ ਵੀ ਚੰਗੇ ਨਹੀਂ ਮਿਲ ਰਹੀ ਨਾ ਮਾਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ ਨਾ ਪਿਓ ਨਾ ਪੜੋਸੀਆਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ ਨਾ ਸਮਾਜ ਤੋਂ ਉਹਦੇ ਵਿਆਹ ਲਈ ਅਰਸ ਕਰਾ ਗਰਭ ਕਾਲ ਦੇ ਵਿੱਚ ਬੱਚਾ ਹੈ ਉਹ ਸਮਾਜ ਦਾ ਹਿੱਸਾ ਨਹੀਂ ਹੈ انج کہہ لو ادا من سما کھڑاؤ نہیں ہے ٹکے ٹکیا جو قبیر کہنے نے موند لیے دروازے بازی والے انہد باجے میں اندریاں دے دوار بند کر لینے اکا کن زبان کیا کنا چروئی پا لیے تے تٹی بن لیے نہیں ਕੰਦਰੇ ਲਾ ਲਉ ਮੈਂ ਹੁਣ ਸੰਜਮੇ ਹੀ ਬਣਾ ਦਿੰਦਾ ਹੈ ਇਹ ਗਲਤ ਵੇਖਦੇ ਨਹੀਂ ਗਲਤ ਸੁਣਦੇ ਨਹੀਂ ਗਲਤ ਬੋਲਦੇ ਨਹੀਂ ਗਲਤ ਸਪਰਸ਼ ਨਹੀਂ ਕਰਦੇ ਇਹ ਦਰਵਾਜ਼ੇ ਮੈਂ ਬੰਦ ਕਰ ਦਿੰਦਾ ਪਰ ਇਹ ਦਰਵਾਜ਼ੇ ਗਰਭ ਕਾਲ ਦੇ ਵਿੱਚ ਬੱਚੇ ਦੇ ਬੰਦ ਨਹੀਂ ਪ੍ਰਾਕ੍ਰਿਤਿਕ ਰੂਪ ਦੇ ਵਿੱਚ ਬੰਦ ਰੱਬੋਂ ਹੀ ਬੰਦ ਹੈ ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ اس بچے دی کوئی ذات پات نہیں ہے گرب واس میں گرو امرداس جی گرب کال نہ کوئی کل نہ کوئی ذات نہ کوئی مذہب اس سماج دا حصہ نہیں ہے ایک گرب کال دا بچہ سماج دا حصہ نہیں ہے پھر ایک لاش گرو چھ پیے مر گئے ہوں یہ بھی سماج دا حصہ نہیں رہا اگر سماج دا حصہ ہے تک کے جلان بھی کی لوگ. اس سماج دا حصہ نہیں ہے نہ دی کوئی ذات نہ بات نہ مذہب سب کچھ تو نکل گیا ایک گرب کال دا بچہ سماج دا حصہ نہیں ہے ایک مر لاش سماج دا حصہ نہیں ہے دا جاگ دا منک سماج دا حصہ ہے سماج غلط تو یہ غلط ہو ہے. جیرنا سماج تو غلط مل رہی ہے تو غلط ہو ہے. ماں باپ غلط نہیں ہے. نے بہن غلط نہیں ہے. سارا پروار غلط ہے سماج غلط ہے ਕਿ ਬੱਚਾ ਗਲਤ ਹੋ ਜਾਂਦਾ ਕਿਉਂਕਿ ਜੀਵ ਦਾ ਜਗ ਦਾ ਮਨੁੱਖ ਸਮਾਜ ਦਾ ਇਸ ਹੈ ਤੇ ਜੀਵ ਦਾ ਜਗ ਦਾ ਮਨੁੱਖ ਆਪਣੇ ਤੋਂ ਜੋ ਅੱਗੇ ਹੈ ਉਸ ਦੀ ਨਕਲ ਕਰਦਾ ਹੈ ਤਾਂ ਆਪਣੇ ਤੋਂ ਅੱਗੇ ਪ੍ਰਭਤਾ ਦੇ ਚਾਜ ਨੈਤਿਕ ਅੱਗੇ ਨੇ ਅਗਰ ਇਹ ਭ੍ਰਸ਼ਟ ਨੇ ਤਾਂ ਸਮਝ ਲਓ ਸਾਰਾ ਸਮਾਜ ਭ੍ਰਸ਼ਟ ਹੋਵੇਗਾ ਹੋਵੇਗਾ ਹੋਵੇ ਇਹ ਬੇਈਮਾਨ ਨੇ سارا دیش بے ایمان ہوئے گا. ہوئے گا. یہ ناستک نے کہ سارا دیش ناستک ہوا ہوتھا راجہ تتھا پر جا. اپنے تو اگ جو دھن دے دن پھر چنکھ اس کی نقل کردا ہے پھر مہاراج کہنے پاپا باجوں ہوئے نائیں مویاں ساتھ نہ جائیں. ਦਸਾਂ ਨਵਾਂ ਦੇ ਕਿਰਤ ਲਾਲ ਤੇ ਰੋਟੀ ਚਲੇਗੀ ਕੁੱਲੀ ਬਣ ਜਾਏਗੀ ਜੋਲੀ ਬਣ ਜਾਏ। ਲੰਬੇ ਚੋੜੇ ਪਸਾਰੇ ਪਾਪਾਂ ਬਾਜੋਂ ਹੋਵੇ ਲੈ ਗੁਰੂ ਨਾਨਕ ਮੋਇਆ ਸਾਥ ਨਾ ਜਾਏ। ਕਿ ਹੁਣ ਪਾਪੀਆਂ ਦੀ ਨਕਲ ਚਲੇਗੀ। ਇੰਜ ਕਹਿ ਲੋ 99% ਚੋਟੀ ਦੇ ਧਨਵਾ ਆਪਣੇ ਮੈਨ ਪਾਪ ਕਰਕੇ ਉਸਾਰਦੇ। ਤੇ ਹੁਣ ਇਹਨਾਂ ਨੂੰ ਆਦਰਸ਼ ਬਣਾਣਾ ਹੈ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ ਇਸ ਸਮਾਜ ਨੂੰ ਪਾਪ ਤੋਂ ਰਹਿਤ ਕਿਵੇਂ ਬਣਾਓਗੇ ਕਿ ਦੇਸ਼ ਪਾਪ ਤੋਂ ਰਹਿਤ ਕਿਵੇਂ ਹੋਵੇਗਾ ਕਿਸ ਤਰ੍ਹਾਂ ਹੋਵੇਗਾ ਜੋ ਗਿਆਨ ਦੇ ਅੱਗੇ ਬਹੁਤ ਪੜਾ ਲਿਖਿਆ ਹੈ ਬਹੁਤ ਪੜਾ ਲਿਖਿਆ ਹੈ ਫਿਰ ਉਸ ਦੀ ਨਕਲ ਚੱਲਦੀ ਹੈ ਤੇ ਜਿਤਨਾ ਪੜਾ ਲਿਖਾਇ ਉਤਨਾ ਹੀ ਹੰਕਾਰ ਹੀ ਹੈ ਜਿਤਨਾ ਪੜਾ ਲਿਖਾਇ ਉਤਨਾ ਹੀ ਈਸ਼ਵਰ ਤੋਂ ਇਨਕਾਰ ਹੀ ਹੈ ਤੇ ਉਸ ਦੀ ਨਕਲ ਚਲੇ ਮਨੁੱਖ ਦੇ ਜੀਵਨ ਦੀ ਸ਼ੈਲੀ ਅਗਰ ਗਲਤ ਹੈ ਤਾਂ ਕਹਿਣਾ ਪਏਗਾ ਸਮਾਜ ਵੱਲਤ ਹੈ ਸਮਝ ਵੱਲਤ ਹੈ ਸਮਾਜ ਦਾ ਹਿੱਸਾ ਬੱਚਾ ਨਹੀਂ ਹੈ ਬਿਲਕੁਲ ਠੀਕ ਹੈ ਗਰਭ ਕਾਲ ਵਿੱਚ ਬ੍ਰਹਮ ਗੈਨੇ ਜੈਸਾ ਮੰਟਕੇ ਸਮਾਜ ਦਾ ਹਿੱਸਾ ਮੁਰਦਾ ਵੀ ਨਹੀਂ ਰਿਹਾ ਹੁਣ ਇਹ ਵੀ ਠੀਕ ਹੈ ਹੁਣ ਇਹ ਵੀ ਠੀਕ ਜੀਵ ਦਾ ਜਾਗਦਾ ਮਨੁੱਖ ਠੀਕ ਨਹੀਂ ਇੰਨੀ ਅਰਜ਼ ਮੈਂ ਕਰ ਦਿਆ ਗਰਭ ਕਾਲ ਦਾ ਬੱਚਾ ਬ੍ਰਮ ਗਿਆ ਨਹੀਂ ਠੀਕ ਹੈ ਇਹ ਮੁਰਦਾ ਵੀ ਠੀਕ ਹੈ ਹੁਣ ਇਸ ਤੋਂ ਕੋਈ ਖਤਰਾ ਨਹੀਂ نہ اس نے کسی دی چوری کرنی ہے نہ اس نے ایمانی کرنی ہے نہ انہیں چھل کرنا نہ نہ اس نے کسی نے دینا ہے اس کو خطرہ نہیں اس لاش کو کوئی خطرہ نہیں اس مردے تو کوئی خطرہ نہیں اور یہ جڑا گرب کال کا بچہ اس کو بھی کوئی خطرہ نہیں خطرہ ادو پیدا گا جب یہ سماج کا حصہ بنے گا ਔਸਰ ਤੱਕ ਐਸਾ ਭੈਂਕਰ ਬਣੇ ਕਿ ਮਾਂ ਵੀ ਆਖ ਦੇਵੇ ਇਹ ਨਾ ਹੀ ਜੰਮਦਾ ਤੇ ਚੰਗਾ ਸੀ ਔਸਰ ਤੱਕ ਮੈਂ ਬੁਥੇਰੇ ਆ ਤਾਂ ਸੁਣੇ ਕਈ ਮਾਂ ਬਾਪ ਤਾਂ ਸੁਣੇ ਇਹ ਨਾ ਹੀ ਆਉਂਦਾ ਤੇ ਠੀਕ ਸੀ ਐਨਾ ਗਲਿਸ਼ ਘਰ ਨੂੰ ਦੌਜਕ ਬਣਾਇਆ ਘਰ ਨੂੰ ਨਰਕ ਬਣਾਇਆ ਇਹ ਤੇ ਨਾ ਹੀ ਆਉਂਦਾ ਇੱਕ ਨਹੀਂ ਮੈਂ ਸੈਂਕੜਿਆਂ ਕੋਲ ਸੁਣਿਆ ਸੈਂਕੜਿਆਂ ਮਾਂ ਬਾਪ ਕੋਲ ਸੈਕੜੇ ਪਿਤਾਵਾ ਕੋ ਸਮਾਜ ਦਾ ਹਿੱਸਾ ਹੈ ਪਰ ਉਹ ਕੋਣ ਮਾਂ ਨੂੰ ਦੱਸੇ ਜੇ ਇਤਨਾ ਦੁਸ਼ਟ ਹੈ ਤਾਂ ਫਿਰ ਤੂੰ ਵੀ ਕੋਈ ਸੱਜਣ ਨਹੀਂ ਅਗਰ ਇਹ ਇਤਨਾ ਬੇਈਮਾਨ ਹੈ ਤਾਂ ਫਿਰ ਤੂੰ ਵੀ ਕੋਈ ਇਮਾਨਦਾਰ ਨਹੀਂ ਇਤਨੇ ਵਹਿਸ ਕਰਦੇ ਜੀਵ ਦਾ ਜਾਗ ਦਾ ਮਨੁੱਖ ਸਮਾਜ ਦਾ ਹਿੱਸਾ ਹੈ بچہ سماج دا حصہ نہیں ہے، گرب دا نردوش ہے، نرا نردوش نہیں من تکے ہویا ہے، انند دے چھے۔ ہے نرک دے چھے، پر جیرے ہے سورگ دے چھے۔ خدا من سورگ دے چھے کاغر ہے۔ یہ بھی میرس کر دیں۔ پھر ایک مر گیا ہے۔ مرے گا کسی موری نہ میاں سورگ باس ہو گیا ہے، گیا سورگاں گل ختم، سورگ باس ہو گیا ਪਰ ਬਾਰੇ ਕਿੱਥੇ ਤੱਕੇ ਖਾਰੇ ਹੁਣ ਪ੍ਰਮਾਤਮਾ ਜਾਣੇ ਪਰ ਮਰਦੇ ਹੀ ਲਾਲਿਆ ਦਾ ਸਵਰਗ ਵਾਸ ਹੋ ਗਿਆ ਸਵਰਗਾ ਚੜਾ ਗਿਆ ਬੱਚਾ ਸਵਰਗ ਦੇ ਚ ਮੁਰਦਾ ਸਵਰਗ ਵਾਸ ਹੋ ਗਿਆ ਇਹ ਜੀਵ ਦਾ ਜਗ ਦਾ ਮਨੁੱਖੀ ਨਰਕ ਵਾਸ ਦੇ ਚ ਨਰਕਾਂ ਦੇ ਚ ਇਹ ਨਰਕ ਵਾਸੀ ਹੈ ਸਮਾਜ ਭੈੜਾ ਹੈ ਇਹ ਬੱਚਾ ਸਮਾਜ ਦਾ ਹਿੱਸਾ ਹੈ کس طرح چنگا, ہوئے گا؟, کس چنگا ہوئے گا محمد صاحب نے ایک نو جد انج اپنی اسلام دا پرچار ایک گناہ دس ہزار گناح ورگا ہوئے گا اتنا سوچ نہیں تو ایک درشتی تو دس ہزار گنا کیت کیوں ਤੇਰਾ ਇੱਕ ਗੁਨਾ ਜਿੱਥੇ-ਜਿੱਥੇ ਤੱਕ ਦੁਨੀਆ ਲੋਕੀ ਸੁਣਨਗੇ ਖੁਦਾ ਤੋਂ ਇਨਕਾਰੀ ਹੋਣ ਕਿਉਂਕਿ ਤੂੰ ਖੁਦਾ ਦਾ ਪ੍ਰਚਾਰਕ ਖੁਦਾ ਦੇ ਦਿਲ ਕਰਨ ਵਾਲਾ ਤੇਰਾ ਇੱਕ ਗੁਨਾ ਇੱਕ ਗੁਨਾ ਨਹੀਂ ਜੋ ਖੁਦਾ ਦਾ ਪ੍ਰਚਾਰ ਨਹੀਂ ਪਿਆ ਕਰਦਾ ਤੇ ਗੁਮਨਾਮ ਹੈ ਹੋ ਸਕਦਾ ਉਸ ਦਾ ਇੱਕ ਗੁਨਾ ਇੱਕ ਗੁਨਾ ਹੀ ਹੋਵੇ